ਕਾਂਸਟੇਬਲ ਅਮਨਦੀਪ ਕੌਰ, ਜਿਹਨੂੰ ਕਿ ਬਈ ਹਾਈ ਕੋਰਟ ਬੰਨੀਓਂ ਫਿਰ ਤੋਂ ਵੱਡਾ ਝਟਕਾ ਲੱਗਿਆ, ਜਿਹਦੇ ਵਿੱਚ ਪਹਿਲਾਂ ਬਹੁਤ ਵੱਡੇ ਭੇਤ ਖੁੱਲ੍ਹਦੇ ਆ ਤੇ ਹੁਣ ਫਿਰ ਮੁੜ ਤੋਂ ਜਿਹੜਾ ਕਿ ਬਈ ਜੋ ਹਾਈ ਕੋਰਟ ਤੋਂ ਇਹਦੀ ਇੱਕ ਜ਼ਮਾਨਤ ਦੀ ਅਰਜ਼ੀ ਪਾਈ ਜਾਂਦੀ ਆ ਤੇ ਉਹ ਖਾਰਜ ਕਰ ਦਿੱਤੀ ਜਾਂਦੀ ਆ। ਉਧਰੋਂ ਇਹਨੂੰ ਫਿਰ ਤੋਂ ਹੁਣ ਇਹਦੀ ਜ਼ਮਾਨਤ ਰੱਦ ਕਰ ਦਿੱਤੀ ਜਾਂਦੀ ਆ। ਜੇ ਗੱਲ ਕਰੀਏ ਹੁਣ ਵੱਡੇ ਅਫਸਰਾਂ ਨਾਲ ਲਿੰਕ ਇਹਦੇ ਰਹੇ ਆ ਤੇ Punjab Police ਦੀ ਇਹਦੇ ਕਾਰਵਾਈ ਦੀ ਢਿੱਲ ਵਰਤੀ ਗਈ ਆ। ਤੇ ਜੇ ਗੱਲ ਕਰੀਏ ਇਹਦੀ ਪ੍ਰਾਪਰਟੀ ਨੂੰ ਲੈ ਕੇ, ਜਿਹੜੀ ਕਿ ਬਈ Punjab Police ਬੰਨੀਓ, ਵਿਜੀਲੈਂਸ ਬੰਨੀਓ ਜਿਹੜਾ ਕਿ ਇਹਨੂੰ ਜ਼ਬਤ ਕਰ ਲਿੱਤਾ ਜਾਂਦਾ, ਤੇ ਪਰ ਉੱਥੇ ਇਹਦੇ ਘਰ ਦੇ ਉੱਪਰ ਜਿਹੜੇ ਕਿ ਇੱਕ ਪਰਚੇ ਚਿਪਕਾ ਦਿੱਤੇ ਜਾਂਦੇ ਆ ਵੀ ਇਹ ਕੋਠੀ ਜਿਹੜੀ ਕਿ ਵੇਚ ਨਹੀਂ ਸਕਦੀ, ਸਿਰਫ ਯੂਜ਼ ਕਰ ਸਕਦੀ ਆ। ਤੇ ਪਰ ਹੁਣ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ, ਜਿਹਦੇ ਵਿੱਚ ਇਹਨੂੰ ਝਟਕਾ ਇੱਕ ਹੋਰ ਲੱਗ ਗਿਆ ਹਾਈ ਕੋਰਟ ਬੰਨੀਓ, ਜਿਹਦੇ ਵਿੱਚ ਹੁਣ ਦੱਸਿਆ ਜਾਂਦਾ ਬਈ Punjab Police ਵਾਲੀ ਅਮਨਦੀਪ ਕੌਰ ਦੀ ਜ਼ਮਾਨਤ ਰੱਦ ਕਰ ਦਿੱਤੀ ਗਈ ਆ। ਤੇ ਜਿਹਦੇ ਵਿੱਚ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਦੀ ਅਪਡੇਟ ਆ, ਸਿਰਫ 5 ਮਿੰਟ ਹੋਏ ਆ ਖਬਰ ਆਈ ਨੂੰ, Punjab Police ਵਾਲੀ ਉਹ ਅਮਨਦੀਪ ਕੌਰ ਜਿਹਦੇ 17 ਗ੍ਰਾਮ ਚਿੱਟਾ ਬਰਾਮਦ ਹੁੰਦਾ, ਤੇ ਪਰ ਇਹ Punjab Police ਵੱਲੋਂ ਢਿੱਲ ਵਰਤੀ ਜਾਂਦੀ ਹੈ, ਇਸ ਦੇ ਉੱਤੇ ਕਾਰਵਾਈ ਸਖਤ ਤਰੀਕੇ ਨਾਲ ਨਹੀਂ ਹੁੰਦੀ, ਤੇ ਪਰ ਇਹਨੂੰ ਬਹੁਤ ਜਲਦ ਜ਼ਮਾਨਤ ਮਿਲ ਜਾਂਦੀ ਹੈ 17 ਗ੍ਰਾਮ ਚਿੱਟੇ ਦੇ ਵਿੱਚ। ਜੇ ਗੱਲ ਕਰੀਏ ਹੁਣ ਰੋਇਲ ਘੜੀ ਜਿਹੜੀ ਕਿ ਕਈ ਲੱਖ ਦੀ ਦੱਸਿਆ ਜਾਂਦਾ ਆ, ਤੇ ਜੇ ਗੱਲ ਕਰੀਏ ਇਹਦੇ ਮਾਡਲ ਸਟਾਈਲ ਨੂੰ, ਜਿਹੜੇ ਹਿਸਾਬ ਨਾਲ ਇਹ ਵੀਡੀਓ ਪਾ ਰਹੀ ਸੀ, ਤੇ ਬਈ ਬਾਕੀ ਇਹਦੀ ਪ੍ਰਾਪਰਟੀ ਨੂੰ ਲੈ ਕੇ ਨਗਦ ਥਾਰਾਂ ਕਢਾਈਆਂ ਜਾਂਦੀਆਂ, 15-16 ਲੱਖ ਦੀ ਥਾਰ ਹੁੰਦੀ ਆ, ਤੇ ਇਹ 2025 ਦੇ ਵਿੱਚ ਲਾਂਚ ਹੋਈ ਸੀ ਜਿਹੜੀ ਇਹ, ਤੇ ਉਹ ਕਢਾਈ ਜਾਂਦੀ ਹੈ ਨਵੇਂ ਮਾਡਲ ਦੀ। ਗੱਡੀਆਂ ਤਾਂ ਪਤਾ ਨਹੀਂ ਕਿੰਨੀਆਂ ਕੁ ਦੱਸਿਆ ਜਾਂਦਾ। ਤੇ ਜੇ ਗੱਲ ਕਰੀਏ ਇਹਦੀ ਇੱਕ ਕੋਠੀ ਹੈਗੀ ਜਿਹੜੀ 3 ਕਰੋੜ ਦੀ ਕੋਠੀ ਦੱਸਿਆ ਜਾਂਦਾ, ਤੇ ਇਹਦੇ ਤੇ ਵਿਜੀਲੈਂਸ ਦਾ ਛਾਪਾ ਪੈ ਜਾਂਦਾ ਜਦੋਂ ਮੱਕੜ ਦੀ ਇੰਟਰਵਿਊ ਉਹ ਸਾਰਿਆਂ ਨੇ ਸੁਣੀ ਆ, ਤਾਂ ਉਹ ਇੰਟਰਵਿਊ ਵਾਇਰਲ ਹੋ ਜਾਂਦੀ ਹੈ, ਜਿਹਦੇ ਵਿੱਚ ਇਹਦੇ ਵੱਡੇ ਖੁਲਾਸੇ ਹੁੰਦੇ ਆ, ਵੱਡੇ ਅਫਸਰਾਂ ਨਾਲ ਇਹਦੇ ਲਿੰਕ ਦੱਸਿਆ ਜਾਂਦਾ ਜਿਹੜੀ Punjab Police ਵਾਲੀ ਅਮਨਦੀਪ ਕੌਰ। ਤਾਂ ਇਹਦੇ ਤੇ ਹੁਣ ਮੁੜ ਤੋਂ ਖਬਰ ਹੋਰ ਆ ਗਈ ਆ, ਜਿਹੜੀ ਹੁਣ ਸਿਰਫ 5 ਮਿੰਟ ਹੋਏ ਆ ਖਬਰ ਆਈ ਨੂੰ, ਜਿਹਦੇ ਵਿੱਚ Punjab Police ਵਾਲੀ ਅਮਨਦੀਪ ਕੌਰ ਜਿਹੜੀ ਕਿ ਕਾਂਸਟੇਬਲ ਆ ਬਈ, ਤੇ ਇਹਦੇ ਤੇ ਹੁਣ ਮੁੜ ਤੋਂ ਜੋ ਇੱਕ ਜ਼ਮਾਨਤ ਦੀ ਅਰਜ਼ੀ ਪਾਈ ਜਾਂਦੀ ਆ ਤੇ ਉਹ ਜ਼ਮਾਨਤ ਖਾਰਜ ਕਰ ਦਿੱਤੀ ਜਾਂਦੀ ਆ। Punjab Police ਵਾਲੀ ਅਮਨਦੀਪ ਕੌਰ ਦੀਆਂ ਮੁਸ਼ਕਲਾਂ ਫਿਰ ਤੋਂ ਵੱਧ ਗਈਆਂ, ਜਿਹਦੇ ਵਿੱਚ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜੀ ਹੁਣ ਇੱਕ ਜਗਤਾਰ ਸਿੰਘ ਭੁੱਲਰ ਪੱਤਰਕਾਰ ਸੀਨੀਅਰ, ਇਹਨਾਂ ਦੀ ਇੱਕ ਵੀਡੀਓ ਸੁਣਾਵਾਂਗੇ ਆਪਾਂ, ਕਲਿੱਪ ਥੋੜ੍ਹੀ ਜਿਹੀ ਇਹ ਸੁਣੋ।
ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਫਿਰ ਉਹਨੂੰ ਜ਼ਮਾਨਤ ਉਸ ਕੇਸ ਦੇ ਵਿੱਚ ਮਿਲ ਗਈ ਸੀ ਜਿਹੜਾ ਨਸ਼ੇ ਦੇ ਵਾਲਾ ਮਸਲਾ ਸੀ। ਹਾਲਾਂਕਿ ਉਹ ਤੋਂ ਵੀ ਸਵਾਲ ਖੜ੍ਹੇ ਹੁੰਦੇ ਸੀ ਕਿ ਇਹ ਪੁਲਿਸ, Punjab Police ਨੇ ਪ੍ਰੋਪਰ ਇਮਾਨਦਾਰੀ ਦੇ ਨਾਲ ਜਿਹੜੀ ਕਾਰਵਾਈ ਨਹੀਂ ਕੀਤੀ ਹੈਗੀ, ਜਿਸ ਕਰਕੇ ਉਹਨੂੰ ਛੇਤੀ ਹੀ ਜ਼ਮਾਨਤ ਮਿਲ ਗਈ ਸੀ। ਲੇਕਿਨ ਬਾਅਦ 'ਚ ਜਦੋਂ ਪੁਲਿਸ ਦੀ ਕਿਰਕਿਰ, ਕਿਉਂਕਿ ਉਹਦੇ 'ਚ ਬਹੁਤ ਸਾਰੇ ਵੱਡੇ ਅਫਸਰਾਂ ਦਾ ਵੀ ਨਾਮ ਆਇਆ ਸੀ ਕਿ ਇਸ ਕੁੜੀ ਦੀ ਇੰਨਾ ਵਜੂਦ ਜਾਂ ਇੰਨੀ ਹੈਸੀਅਤ ਕਿਵੇਂ ਮਹਿਕਮੇ ਦੇ ਵਿੱਚ ਬਣੀ ਹੈ, ਉਹਦੇ ਉੱਪਰ ਵੱਡੇ ਵੱਡੇ ਪੁਲਿਸ ਅਫਸਰਾਂ ਦਾ ਹੱਥ ਸੀ, ਜਿਹਦੇ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋਏ ਸੀ ਕਿ ਮਾਨਸਾ ਦਾ ਨੰਬਰ ਸੀ ਤੇ ਬਠਿੰਡੇ ਸਰਵਿਸ ਕਰਦੀ, 13 ਸਾਲ ਦੀ ਸਰਵਿਸ ਦੇ ਵਿੱਚ ਇੰਨੀ ਪ੍ਰਾਪਰਟੀ ਕਿਵੇਂ ਬਣ ਗਈ, ਇੰਨੇ ਸ਼ੌਂਕ ਮਹਿੰਗੇ ਕਿਵੇਂ ਪਾਲੇ ਗਏ ਤੇ ਕਿਵੇਂ ਪੂਰੇ ਕੀਤੇ ਗਏ ਹੈਗੇ ਨੇ। ਫਿਰ ਮਾਮਲਾ ਬਠਿੰਡਾ ਪੁਲਿਸ ਵਿਜੀਲੈਂਸ ਬਿਊਰੋ ਇੱਕ ਹੋਰ ਕੇਸ ਰਜਿਸਟਰ ਕਰਦੇ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦਾ।
ਕਿ 13 ਸਾਲ ਪਹਿਲਾਂ ਇੱਕ ਸਿਪਾਹੀ ਦੀ ਮਹਿਜ਼ 40,000 ਰੁਪਏ ਸੈਲਰੀ, ਅੱਜ ਦੀ ਤਰੀਕ ਦੇ ਵਿੱਚ ਉਹਦੀ 60-70 ਤੋਂ ਜ਼ਿਆਦਾ ਮਹੀਨੇ ਦੀ ਤਨਖਾਹ ਨਹੀਂ ਸੀ। ਲੇਕਿਨ ਜਿਸ ਹਿਸਾਬ ਦੇ ਨਾਲ 200 ਗਜ ਦੇ ਵਿੱਚ ਆਲੀਸ਼ਾਨ ਏਰੀਆ ਦੇ ਵਿੱਚ ਕੋਠੀ ਪਾਉਣੀ, ਫਿਰ ਜਿਹੜੇ ਹੋਰ ਉਹਦਾ ਲਾਈਫ ਸਟਾਈਲ ਸੀ, ਉਹਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਸੀ ਕਿ ਕੈਸ਼ ਜਿਹੜੀਆਂ ਥਾਰ ਕਢਾਉਣੀਆਂ, ਫਿਰ ਹੋਰ ਮੋਟਰਸਾਈਕਲ ਹੋ ਗਿਆ, ਗੁੱਟ ਤੇ ਮਹਿੰਗੀਆਂ ਮਹਿੰਗੀਆਂ ਘੜੀਆਂ, ਘਰ ਦੇ ਵਿੱਚ ਅਜਿਹਾ ਕੁੱਤਾ ਜਿਹਨੂੰ ਪਾਲਣ ਤੇ ਕਹਿੰਦੇ ਕਿ ਮਹੀਨੇ ਦਾ 5-7 ਹਜ਼ਾਰ ਰੁਪਈਆ ਲੱਗਦਾ ਹੈਗਾ ਨਾ, ਇਹ ਸਾਰੇ ਸਵਾਲ ਖੜੇ ਹੁੰਦੇ ਸੀ। ਫਿਰ ਉਹਦੇ ਖਿਲਾਫ ਵਿਜੀਲੈਂਸ ਨੇ ਮੁਕੱਦਮਾ ਦਰਜ ਕਰ ਦਿੱਤਾ ਹੈਗਾ। ਜਦੋਂ ਮੁੜ ਤੋਂ ਗ੍ਰਿਫਤਾਰ ਕੀਤਾ ਗਿਆ, ਤੁਹਾਨੂੰ ਯਾਦ ਹੋਊਗਾ ਕਿ ਇੱਕ ਪੰਜਾਬ ਦੀ ਗਾਇਕਾ ਦੀ ਭੈਣ ਦੇ ਘਰ ਜਿਹੜੀ ਆ ਉਹਦੀ ਗ੍ਰਿਫਤਾਰੀ ਹੋਈ ਸੀ। ਹਾਲਾਂਕਿ ਉਸ ਤੋਂ ਬਾਅਦ ਉਸ ਅਫਸਾਨਾ ਖਾਨ ਦੀ ਭੈਣ ਨੇ ਵੀ ਬਾਹਰ ਆ ਕੇ ਸਪਸ਼ਟੀਕਰਨ ਦਿੱਤਾ ਹੈਗਾ ਸੀ। ਹੁਣ ਦੂਜੀ ਗੱਲ ਹੈ ਕਿ ਜਦੋਂ ਇਹ ਕੇਸ ਡੀਏ ਦਾ ਬਣ ਜਾਂਦਾ ਹੈਗਾ, ਕੋਈ ਵਿਜੀਲੈਂਸ ਡੀਏ ਦਾ ਕੇਸ ਬਣਾ ਦਿੰਦੇ ਕਿ ਇੱਕ ਮੁਲਾਜ਼ਮ ਆ ਜਿਹੜਾ ਹਲੇ ਲੇਡੀ ਕਾਂਸਟੇਬਲ ਆ, ਸਿਪਾਹੀ ਰੈਂਕ ਆ, ਉਹ ਕੋਲ ਇੰਨੀ ਇਨਕਮ ਕਿਵੇਂ ਹੋ ਸਕਦੀ ਹੈਗੀ ਆ? ਉਹ ਜਿਹੜਾ ਕੇਸ ਹੈ ਜਿਹੜਾ ਰਜਿਸਟਰਡ ਹੋਇਆ ਸੀ ਤੇ ਫਿਰ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਹਾਲਾਂਕਿ ਇੱਕ ਦੋ ਵਾਰ ਰਿਮਾਂਡ ਵੀ ਹਾਸਲ ਕੀਤਾ। ਫਿਰ ਬਠਿੰਡਾ ਅਦਾਲਤ ਵੱਲੋਂ ਵੀ ਇਸ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੀ ਜਿਹੜੀ ਆ ਜ਼ਮਾਨਤ ਅਰਜ਼ੀ ਜਿਹੜੀ ਆ ਉਹ ਰੱਦ ਕਰ ਦਿੱਤੀ ਜਾਂਦੀ ਹੈ। ਫਿਰ ਅਮਨਦੀਪ ਕੋਲ ਕੋਈ ਹੋਰ ਕੋਈ ਚਾਰਾ ਨਹੀਂ ਸੀ ਰਹਿ ਗਿਆ ਹੈਗਾ। ਉਦੋਂ ਹੀ ਉਹਨਾਂ ਵਕੀਲਾਂ ਨੇ ਨਾਲ ਜਦੋਂ ਬਠਿੰਡਾ 'ਚ ਮੀਡੀਆ ਨਾਲ ਗੱਲਬਾਤ ਕੀਤੀ ਤੇ ਉਹਨਾਂ ਕਿਹਾ ਸੀ ਕਿ ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਅਰਜ਼ੀ ਦਾਖਲ ਕਰਾਂਗੇ। ਤੇ ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਅਰਜ਼ੀ ਹੈ ਜਿਹੜੀ ਉਹਨਾਂ ਨੇ ਜ਼ਮਾਨਤ ਵਾਸਤੇ ਪਾਈ ਸੀ, ਉਹ ਹਾਈ ਕੋਰਟ ਵੱਲੋਂ ਵੀ ਜਿਹੜੀ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ। ਮਤਲਬ ਅਮਨਦੀਪ ਕੌਰ ਵਾਸਤੇ ਇੱਕ ਵੱਡਾ ਝਟਕਾ ਅੱਜ ਹਾਈ ਕੋਰਟ ਤੋਂ ਮਿਲਿਆ।
ਜੀ, ਜਿਵੇਂ ਤੁਸੀਂ ਵਿਸਥਾਰ ਨਾਲ ਦੱਸਿਆ ਕਿ ਇਸ ਦੀ ਸ਼ੁਰੂਆਤ ਕਿਵੇਂ ਹੋਈ, ਅਚਨਚੇਤ ਬਹੁਤ ਵੱਡੀਆਂ ਗੱਲਾਂ ਆਈਆਂ। ਉਦੋਂ ਤਾਂ ਇਹ ਵੀ ਮੰਨਿਆ ਜਾ ਰਿਹਾ ਸੀ, ਆਮ ਲੋਕਾਂ 'ਚ ਵੀ ਬੜੀਆਂ ਚਰਚਾਵਾਂ ਸੀ, ਕਿਉਂਕਿ ਹਾਈ ਪ੍ਰੋਫਾਈਲ
ਹਾਂਜੀ, ਜਿਹਦੇ ਵਿੱਚ ਇਹ ਬਈ ਦੋਨੇ ਪੱਤਰਕਾਰਾਂ ਦਾ ਕੀ ਕਹਿਣਾ, ਜਿਹਦੇ ਵਿੱਚ ਆਪਸ ਵਿੱਚ ਗੱਲ ਹੁੰਦੀ ਹੈ ਥਾਰ ਵਾਲੀ ਨੂੰ ਲੈ ਕੇ, ਇਹ ਖਬਰ ਤੁਸੀਂ ਸੁਣੀ ਲਈ। ਤੇ ਪਰ ਜਿਹਦੇ ਵਿੱਚ ਹੁਣ ਆਪਾਂ ਆਪਣੇ ਬੰਨੀਓਂ ਹੋਰ ਖੁਲਾਸੇ ਜਿਹੜੇ ਕਰਨੇ ਬਾਕੀ ਹੈ ਇਹਦੇ, ਜਿਹਦੇ ਵਿੱਚ ਹੁਣ ਪਹਿਲੀ ਗੱਲ ਆ ਜਾਓ, ਜਦੋਂ ਇਹਨੂੰ ਗ੍ਰਿਫਤਾਰ ਕਰਦੇ ਆ Punjab Police ਵਾਲੇ, ਇਹਨੂੰ 6-7 ਦਿਨ ਫਿਰਦੇ ਰਹਿੰਦੇ ਆ, ਇਹ ਰਿਮਾਂਡ ਤੇ ਆ ਜੀ, ਉਹ ਆ ਜੀ, ਵਾਹ ਜੀ। ਹੁੰਦਾ ਕੀ ਆ, ਕੋਈ ਵੀ ਇਹਨਾਂ ਤੋਂ ਇਹਦੇ ਬੰਨੀਓ ਪੁੱਛ ਦੱਸ ਕੋਈ ਜ਼ਿਆਦਾ ਕੋਈ ਇਹਦੇ ਬੰਨੀਓ ਕੋਈ ਪੁੱਛ ਪੜਤਾਲ ਨਹੀਂ ਹੁੰਦੀ, ਤਾਂ ਇਹਨੂੰ ਬਹੁਤ ਛੇਤੀ ਜ਼ਮਾਨਤ ਵੀ ਮਿਲ ਜਾਂਦੀ ਹੈ। 17 ਗ੍ਰਾਮ ਚਿੱਟੇ 'ਚ 10-12 ਦਿਨਾਂ ਬਾਅਦ ਬਾਹਰ ਆ ਜਾਂਦੀ ਹੈ। ਤੇ ਫਿਰ ਬਾਅਦ ਦੇ ਵਿੱਚ ਇੱਕ ਵੀਡੀਓ ਪੈ ਜਾਂਦੀਆਂ ਕਈ ਚੈਨਲਾਂ ਬੰਨੀਓ, ਸੋਸ਼ਲ ਮੀਡੀਆ ਦੇ ਵਿੱਚ ਵੀ ਤੁਸੀਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਆ। ਤਾਂ ਵੱਡੀ ਗੱਲ ਇਹ ਆ ਵੀ ਤੁਸੀਂ ਇਸ ਜਿਹੜੀ Punjab Police ਵਾਲੀ ਆ, ਇਹਦੇ ਵਾਸਤੇ ਜੇਸੀਬੀਆਂ ਮੁੱਕ ਗਈਆਂ ਕਿਉਂ? ਬਠਿੰਡੇ 'ਚ ਜੇਸੀਬੀਆਂ ਹੈ ਨਹੀਂ ਸੀ, ਇਹਦੀ ਕੋਠੀ ਤੇ ਬੁਲਡੋਜ਼ਰ ਕਿਉਂ ਨਹੀਂ ਫੇਰਿਆ ਗਿਆ? ਬਸ ਸਵਾਲ ਇੱਕੋ ਹੀ ਆ। ਤਾਂ ਇਹ ਗੱਲ ਗੋਲ-ਮੋਲ ਕਰ ਦਿੱਤੀ ਜਾਂਦੀ ਆ, ਉਹ ਬਸ ਕਿਹਾ ਜਾਂਦੀ ਇਹ ਵਿਜੀਲੈਂਸ ਵੱਲੋਂ ਜਿਹੜਾ ਕਿ ਇਹਦੀ ਪ੍ਰਾਪਰਟੀ ਜ਼ਬਤ ਕੀਤੀ ਜਾਂਦੀ ਹੈ। ਕਈ ਫੋਨ ਵੀ ਦੱਸੇ ਜਾਂਦੇ, ਆਈਫੋਨ, ਇੱਕ ਆਈਫੋਨ ਆ ਸੱਚ, ਸੌਰੀ, ਇੱਕ ਆਈਫੋਨ, ਬਾਕੀ ਸਿੰਪਲ ਫੋਨ ਸੀਗਾ, ਤੇ ਇੱਕ ਰੋਲੈਕਸ ਦੀ ਘੜੀ ਕਈ ਲੱਖ ਦੀ, 2.5 ਲੱਖ ਦੀ ਦੱਸਿਆ ਜਾਂਦਾ। ਤੇ ਗੱਡੀਆਂ ਦੋ, ਇੱਕ ਤਾਂ ਨਗਦ ਜਿਹੜੀ 2025 'ਚ ਇੱਕ ਨਵੀਂ ਕਢਾਈ ਆ, ਤੇ ਇੱਕ ਉਦੋਂ ਪਹਿਲਾਂ, ਤੇ ਵਰਨਾ ਗੱਡੀ, ਤੇ ਕਈ ਮਕਾਨ ਵੀ ਦੱਸੇ ਜਾਂਦੇ, ਕਈ ਪਲਾਟ ਆ ਇਹਦੇ ਬਠਿੰਡੇ ਦੇ ਵਿੱਚ। 4 ਕਰੋੜ ਦੀ ਇਹ ਕੋਠੀ ਆ। ਤਾਂ ਇਹ ਮਾਮਲੇ ਸਾਹਮਣੇ ਆ ਜਾਂਦੇ ਆ ਬਈ ਪੱਤਰਕਾਰਾਂ ਵੱਲੋਂ ਵੀ। ਤਾਂ ਵਿਜੀਲੈਂਸ ਕਹਿੰਦੇ ਆ ਵੀ ਇਹਦੇ ਘਰ ਦੇ ਉੱਤੇ ਜਦੋਂ ਜ਼ਬਤ ਕਰਦੀ ਇਹਦੀ ਪ੍ਰਾਪਰਟੀ, ਤਾਂ ਉਦੋਂ ਇੱਕ ਪਰਚੇ ਚਿਪਕਾਏ ਜਾਂਦੇ ਆ ਵੀ ਇਹ ਕੋਠੀ ਨੂੰ ਵੇਚ ਵੱਟ ਨਹੀਂ ਸਕਦੀ, ਸਿਰਫ ਯੂਜ਼ ਕਰ ਸਕਦੀ ਹੈ। ਬਸ ਇੱਥੋਂ ਕਿਤੇ ਕਿਹਦੇ ਤੇ ਕਾਰਵਾਈ ਹੁੰਦੀ ਆ। ਤੇ ਜੇ ਗੱਲ ਕਰੀਏ ਕੋਈ ਗਰੀਬ ਤੋਂ ਕਿਤੇ ਫੜਿਆ ਜਾਂਦਾ ਹੁੰਦਾ ਤੇ ਇਹਨਾਂ ਨੇ ਤੁਹਾਨੂੰ ਦੇਖਿਆ ਹੀ ਹੈ ਤੁਸੀਂ ਕਿੰਨਿਆਂ ਦੇ ਘਰ ਢਾਏ ਆ। ਤਾਂ ਇਹ ਫਿਰ ਕਾਨੂੰਨ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ। ਪਰ ਇਹ ਇੱਕ ਗੱਲ ਘੁਮਾ ਦਿੱਤੀ ਜਾਂਦੀ ਹੈ ਵੀ ਹੁਣ ਇਹਦੀ ਕੋਠੀ ਤੇ ਕਿਹੜੇ ਹਿਸਾਬ ਨਾਲ ਅਸੀਂ ਬੁਲਡੋਜ਼ਰ ਫੇਰੀਏ, ਕਿਉਂਕਿ ਇੱਕ ਇਹ CM Bhagwant Mann ਨਾਲ ਵੀ ਜੇ ਗੱਲ ਕਰੀਏ ਵੱਡੇ ਅਫਸਰਾਂ ਨਾਲ ਤਾਂ ਮਿਲੇ ਹੈਗੇ ਹੀ ਆ। ਇਹ ਹੁਣ CM Bhagwant Mann ਦੀ ਐਕਸ਼ਨ ਸੀਗਾ ਜਿਹੜਾ ਇਹਦੇ ਤੇ ਹੁਣ ਇਹ ਆਪਣੇ ਵੱਲੋਂ ਕਾਰਵਾਈ ਕਰਾਉਂਦਾ, ਕਿਉਂਕਿ ਬੁਲਡੋਜ਼ਰ ਫੇਰਦੇ ਆ ਤਾਂ ਫਿਰ ਉਹ ਉਹਨਾਂ ਦੀ ਪੁਲਿਸ ਆ ਗਈ, ਉਹਨਾਂ ਦੀ ਹੈ ਸਾਰਾ ਕੁਝ, ਤਾਂ ਉਹਨਾਂ ਨੂੰ ਬੁਰਾ ਲੱਗੂਗਾ। ਫਿਰ ਹੋਰ ਵੀ ਵੱਡੇ ਪੁਲਿਸ ਅਫਸਰ ਹੋਰ ਫਸ ਜਾਣਗੇ ਜੇ ਇਹਦੇ ਘਰ ਤੇ ਬੁਲਡੋਜ਼ਰ ਫੇਰੋਗੇ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਫਸਣਗੇ। ਇਸ ਕਰਕੇ ਬਈ ਕੋਈ ਜ਼ਿਆਦਾ ਕਾਰਵਾਈ ਨਹੀਂ ਹੋਈ। ਪਰ ਜਿਹੜੀ ਹੁਣ ਦੀ ਅਪਡੇਟ ਆਈ ਹੈ ਸਾਹਮਣੇ, ਇਹਦੇ ਵਿੱਚ ਤੁਸੀਂ ਹੁਣ ਖਬਰ ਸੁਣੀ ਲਈ ਇਸ ਪੱਤਰਕਾਰਾਂ ਬੰਨੀਓ ਵੀ ਜਿਹਦੇ ਵਿੱਚ ਦੱਸਿਆ ਜਾਂਦਾ ਹੈਗਾ ਇਹਦੀ ਇੱਕ ਜ਼ਮਾਨਤ ਪਾਈ ਜਾਂਦੀ ਹੈ ਹਾਈ ਕੋਰਟ ਵਿੱਚ ਤੇ ਉਹ ਖਾਰਜ ਕਰ ਦਿੱਤੀ ਜਾਂਦੀ ਹੈ। ਇਹ ਹੁਣ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।